ਇਮੀਗ੍ਰੇਸ਼ਨ ਜਿਹੜੀ ਆ ਬਿਆਨ ਲੈ ਸਕਦੀ ਆ। ਇਹ ਐਵੇਂ ਝੂਠੀਆਂ ਵੀਡੀਓ ਵੂਡੀਓਜ਼ ਤੇ ਨਾ ਯਕੀਨ ਕਰਿਆ ਕਰੋ। ਇਹ ਜੇ ਉਹ ਬਿਆਨ ਕਿਤੇ ਕਹਿੰਦੇ ਫੇਲ ਹੁੰਦੇ ਆ ਤੇ ਉਸ ਚੀਜ਼ ਨੂੰ ਮਤਲਬ ਡਿਪੋਰਟ ਕੀਤਾ ਜਾਂਦਾ, ਹਨਾ। ਹਾਂਜੀ, ਤਾਂ ਕਿੱਦਾਂ ਸਾਰੇ ਠੀਕ ਠਾਕ ਹੋ? ਤਾਂ ਬਹੁਤ ਵੀਰਾਂ ਦੇ ਮੈਸੇਜ ਆ ਰਹੇ ਇਸ ਗੱਲ ਤੋਂ ਕਿ ਵੀਰ, 2 ਸਾਲ ਵਾਲਿਆਂ ਦਾ ਕੀ ਚੱਕਰ ਆ, ਕਿ ਆ ਜਿਹੜਾ 2 ਸਾਲ ਦਾ ਰੌਲਾ ਪੈ ਰਿਹਾ। ਤਾਂ ਉਹ ਦਰਅਸਲ ਇੱਕ ਐਕਟ ਤਿਆਰ ਕੀਤਾ ਹੋਇਆ ਜੀ, ਤੇ ਉਹਦੇ ਵਿੱਚ ਇਹੋ ਆ ਜਿਹੜੇ ਕੇਸ ਜਿਹੜੇ ਪੈਂਡਿੰਗ ਪਏ ਹੋਏ ਆ, ਬਹੁਤ ਕੇਸ ਜਿਹੜੇ ਕੋਰਟਾਂ ਦੇ ਵਿੱਚ ਪੈਂਡਿੰਗ ਪਏ ਹੋਏ ਆ, ਸੋ ਉਹਨਾਂ ਨੂੰ ਕਿਤੇ ਨਾ ਕਿਤੇ ਜਲਦੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਆ। ਕਿ ਉਹਦੇ ਵਿੱਚ ਇਹ ਹੋਣਾ ਕਿ ਕੋਰਟ ਨੂੰ ਬਾਈਪਾਸ ਕਰਕੇ ਤੇ ਇਮੀਗ੍ਰੇਸ਼ਨ ਜਿਹੜੀ ਆ ਬਿਆਨ ਲੈ ਸਕਦੀ ਆ, ਤੇ ਜੇ ਉਹ ਬਿਆਨ ਕਿਤੇ ਕਹਿੰਦੇ ਫੇਲ ਹੁੰਦੇ ਆ ਤੇ ਉਸ ਚੀਜ਼ ਨੂੰ ਮਤਲਬ ਡਿਪੋਰਟ ਕੀਤਾ ਜਾਂਦਾ, ਹਨਾ। ਤੇ ਇਹ ਫਿਲਹਾਲ ਐਕਟ ਹੱਲੇ ਪਾਸ ਹੋਇਆ ਨਹੀਂਗਾ। ਇਹ ਕਿਤੇ ਨਾ ਕਿਤੇ ਇੱਥੋਂ ਦੇ ਕਾਨੂੰਨ ਦੇ ਮੁਤਾਬਕ ਕਿਤੇ ਨਾ ਕਿਤੇ ਕੋਰਟ ਦੇ ਵਿੱਚੋਂ ਚੀਜ਼ ਗੱਲ ਇਹੋ ਪਾਸ ਹੋਊਗੀ, ਉਸ ਤੋਂ ਬਾਅਦ ਜਾ ਕੇ ਕਿਤੇ ਐਕਟ ਲਾਗੂ ਹੋ ਸਕਦਾ। ਤੇ ਬਹੁਤ ਜਿਹੜੀਆਂ ਅਥਾਰਟੀਜ਼ ਨੇ ਇੱਦਾਂ ਦੀਆਂ, ਬਹੁਤ ਹੈਗੀਆਂ ਇੱਦਾਂ ਦੀਆਂ ਏਜੰਸੀਆਂ ਇੱਥੇ ਕਿ ਜਿਹੜੀਆਂ ਇਸ ਚੀਜ਼ ਦੇ ਖਿਲਾਫ ਵੀ ਆ। ਸੋ ਉੱਥੇ ਕਿਤੇ ਨਾ ਕਿਤੇ ਪਾਵਰ ਦਿੱਤੀ ਹੋਈ ਆ ਆਈਸ ਨੂੰ, ਆਈਸ ਨੂੰ ਪਾਵਰ ਦਿੱਤੀ ਹੋਈ ਆ ਕਿ ਤੁਸੀਂ ਆਪ ਦੀ ਕਾਰਵਾਈ ਕਰ ਸਕਦੇ ਆ। ਤੇ ਲੇਕਿਨ ਇਹ ਫਿਲਹਾਲ ਐਕਟ ਪਾਸ ਨਹੀਂਗਾ, ਇਸ ਗੱਲ ਤੋਂ ਫਿਲਹਾਲ ਹੱਲੇ ਡਰੋ ਨਾ, ਕੋਈ ਚੱਕਰ ਨਹੀਂ ਬਣਿਆ ਹੋਇਆ ਹੱਲੇ ਤੱਕ। ਇਹੋ ਚੀਜ਼ ਕੋਰਟ 'ਚ ਜਾਣੀ ਆ, ਕੋਰਟ 'ਚੋਂ ਜਾ ਕੇ ਪਾਸ ਹੋਊਗੀ ਇੱਥੋਂ ਦੇ ਕਾਨੂੰਨ ਦੇ ਮੁਤਾਬਕ, ਫਿਰ ਜਾ ਕੇ ਇਹੋ ਐਕਟ ਲਾਗੂ ਹੋਣਾ ਹੈ। ਤਾਂ ਉਹ ਮੇਰੇ ਵੀਰ ਕੋਈ ਵੀ ਟੈਨਸ਼ਨ ਨਾ ਲਵੋ, ਜੇ ਕਿਸੇ ਦਾ 2 ਸਾਲ ਆ, ਕਿਸੇ ਕੋਈ 22 ਚ ਆਇਆ, 23 ਚ ਆਇਆ, 24 ਚ ਆਇਆ, ਸੋ ਡਰਨ ਦੀ ਲੋੜ ਨਹੀਂ। ਆਪਦਾ ਕੰਮ ਜਾਰੀ ਰੱਖੋ, ਆਪਦੇ ਪੇਪਰ ਪੂਰੇ ਰੱਖੋ, ਆਪਦੇ ਕੇਸ ਦੀ ਤਿਆਰੀ ਰੱਖੋ ਪੂਰੀ ਫੁੱਲ, ਆਪਦੇ ਬਿਆਨਾਂ ਦੀ ਤਿਆਰੀ ਰੱਖੋ, ਠੀਕ ਹੈ ਜੀ। ਤੇ ਕੋਈ ਗਲਤੀ ਨਾ ਕਰੋ, ਠੀਕ ਹੈ ਜੀ, ਕਰੋ ਇੱਥੇ ਕੋਈ ਕਰੋ, ਠੀਕ ਹੈ ਜੀ। ਤਾਂ ਕੋਈ ਚੱਕਰ ਨਹੀਂ, ਜਿੰਨਾ ਟਾਈਮ ਮਰਜ਼ੀ ਕੰਮ ਕਰੀ ਜਾਓ, ਜਿੰਨਾ ਟਾਈਮ ਤੁਸੀਂ ਇੱਥੇ ਕਰਦੇ ਪਏ ਜਾਂ ਕੋਈ ਕਰਦੇ ਪਏ ਜਾਂ ਕੋਈ ਗਲਤੀ ਨਹੀਂ ਕਰਦੇ ਪਏ, ਉਨਾ ਟਾਈਮ ਤੁਹਾਨੂੰ ਕੋਈ ਡਰ ਨਹੀਂਗਾ, ਕੋਈ 2-2 ਸਾਲ ਵਾਲਾ ਚੱਕਰ ਨਹੀਂਗਾ। ਇਹ ਹੱਲੇ ਐਕਟ ਬਣਿਆ ਆ, ਲੇਕਿਨ ਉਹ ਪਾਸ ਨਹੀਂ ਹੋਇਆ, ਨਾ ਹੀ ਉਹ ਹੋ ਸਕਦਾ। ਮੈਨੂੰ ਨਹੀਂ ਲੱਗਦਾ ਕਿ ਪਾਸ ਹੋਊਗਾ, ਕਿਉਂਕਿ ਇੱਥੇ ਦੇ ਬਹੁਤ ਅਥਾਰਟੀਜ਼ ਇੱਦਾਂ ਦੀਆਂ ਨੇ ਜਿਹੜੀਆਂ ਇਸ ਚੀਜ਼ ਦੇ ਖਿਲਾਫ ਆ। ਸੋ ਬੀ ਕੇਅਰਫੁਲ ਰਵੋ ਤੇ ਸੇਫ ਰਵੋ, ਗਲਤੀ ਨਾ ਕਰੋ। Thank you.
Har Punjabi update ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।